ਅੱਜ ਧੁੱਪ ਤਾਂ ਬਹੁਤ ਵਧੀਆ ਨਿਕਲੀ ਆ, ਪਰ ਠੰਡ ਪੂਰੀ ਹੈ, ਮਾਈਨਸ ਬਾਰਾਂ। ਬਰਫ਼ ਵੀ ਇਕੱਠੀ ਕੀਤੀ ਪਈ, ਆਸੇ ਪਾਸੇ ਸਾਰੇ ਢੇਰ ਲਾ ਦੇ ਆ। ਢੇਰ ਆਈਂ ਲੱਗੇ ਰਹਿਣੇ, ਹਜੇ ਇਹ ਨਹੀਂ ਖੁਰਦੀ ਜਿੰਨਾ ਚਿਰ ਪਲੱਸ ਦੇ ਵਿੱਚ ਨਹੀਂ ਨਾ ਹੁੰਦਾ। ਪਲੱਸ ਅੱਠ, ਸੱਤ ਅੱਠ ਹੋਊਗਾ, ਫੇਰ ਜਾ ਕੇ ਖੁਰਨੀ ਕਿਤੇ। ਠੰਡ ਆਈ ਰਹਿਣੀ ਹਜੇ। ਠੰਡ ਬਹੁਤ ਜ਼ਿਆਦਾ ਆ। ਦਿਨ ਬਹੁਤ ਵਧੀਆ ਲੱਗਿਆ ਅੱਜ, ਪੂਰੀ ਧੁੱਪ। ਆਹੀ ਗਰਮੀਆਂ ਦੇ ਦਿਨ ਆ ਗਏ ਜਦੋਂ ਰੌਣਕ ਹੋ ਜਾਣੀ ਆ। ਹੁਣ ਕੋਈ ਬੰਦਾ ਨਹੀਂ ਦੀਂਹਦਾ ਬਾਹਰ। ਬੰਦੇ ਇੱਕ ਤਾਂ ਵੈਸੇ ਹੀ ਘੱਟ ਆ, ਆਬਾਦੀ ਘੱਟ ਆ ਇੱਥੇ, ਬੰਦਾ ਊਂ ਨਹੀਂ ਕੋਈ ਮਿਲਦਾ, ਤੇ ਠੰਡ 'ਚ ਤਾਂ ਫਿਰ ਜਮਾਂ ਹੀ ਨਹੀਂ ਨਿਕਲਦਾ ਕੋਈ, ਤੁਰਿਆ ਫਿਰਦਾ ਦੀਂਹਦਾ ਨਹੀਂ। ਗੱਡੀ ਤੇ ਨਿਕਲੂ ਜਿਹੜਾ ਨਿਕਲੂਗਾ। ਬਰਫ਼ ਤੋਂ ਖਹਿੜਾ ਛੁੱਟਿਆ, ਇਹ ਪੈਣੋਂ ਹਟ ਗਈ ਆ। ਤਿੰਨ ਚਾਰ ਦਿਨ ਪਿੱਛੇ ਜਦੋਂ ਬਹੁਤ ਪਈ, ਬਹੁਤ ਖਰਾਬ ਕੀਤੇ ਲੋਕ, ਖੱਜਲ ਬਹੁਤ ਹੋਏ ਜਾਣ ਆਉਣ ਵਾਲੇ। ਨਾ ਬਹੁਤ ਦੀਂਹਦਾ ਮੁੜ ਕੇ। ਤੇ ਹੁਣ ਚੱਲ ਦਿਨ ਸਾਫ਼ ਹੋ ਗਏ। ਹੁਣ ਕਹਿੰਦੇ ਆ ਵੀ ਨਹੀਂ ਪੈਣੀ, ਠੰਡ ਤਾਂ ਐਂ ਰਹਿਣੀ ਆ, ਪਰ ਬਰਫ਼ ਨਹੀਂ ਪੈਂਦੀ ਛੇਤੀ ਹੁਣ। ਨਾ ਪਵੇ ਤਾਂ ਚੰਗਾ।